ਬੰਗਾਲੀ ਬਾਬਾ ਜੀ ਆ ਜਿਹੜੇ ਤੰਤਰ ਮੰਤਰ ਕਰਕੇ ਲੋਕਾਂ ਦੇ ਘਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ। ਇਹਨਾਂ ਵੱਲੋਂ ਕੀ ਕੀਤਾ ਗਿਆ ਕਿ ਫਲੈਕਸ ਬੋਰਡ ਆਪਣੇ ਲਾਏ ਹੋਏ ਸੀ ਚੈਂਬਰ ਦੇ ਵਿੱਚ, ਨਵੇਂ ਲਾ ਲਏ ਗਏ ਨੇ ਤੇ ਪੁਰਾਣੇ ਜਿਹੜੇ ਲਾਹ ਕੇ ਕੂੜੇ ਸੁੱਟ ਦਿੱਤੇ ਗਏ ਆ। 200 ਰੁਪਈਆ ਦੇ ਕੇ ਕਿਸੇ ਰਿਕਸ਼ਾ ਨੂੰ ਚੁਕਾਤਾ ਹੈ ਕਿ ਬਾਹਰ ਜਲ ਪ੍ਰਵਾਹ ਕਰਦੀ, ਲੇਕਿਨ ਜੋ 200 ਰੁਪਈਆ ਦੇ ਕੇ ਜਲ ਪ੍ਰਵਾਹ ਕਰਦੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ। ਇਹਨਾਂ ਨੂੰ ਇਹਨਾਂ ਨੇ ਪੂਜਿਆ ਪਹਿਲਾਂ। ਜਾਂ ਤੇ ਪੂਰਨ ਤੌਰ ਤੇ ਇਹਨਾਂ ਚੀਜ਼ਾਂ ਤੇ ਬੈਨ ਕਰ ਦਿੱਤੀ ਹੈ, ਪਾਬੰਦੀ ਲਾ ਦਿੱਤੀ ਜਾਵੇ, ਜਾਂ ਕਮ ਸੇ ਕਮ ਕੋਈ 295 ਤੋਂ ਸਖਤ ਧਾਰਾ ਬਣਦੀ ਹੈ ਕੋਈ ਉਹ ਲਾ ਦਿੱਤੀ ਜਾਵੇ, ਤਾਂ ਜੋ ਕਮ ਸੇ ਕਮ ਬੇਅਦਬੀ ਰੁਕਣ ਸਹੀ। ਲਾਵੇ, ਕੋਈ ਚੱਕਰ ਨਹੀਂ, ਮੈਂ ਕਹਿੰਦਾ ਚਾਰ ਹੋਰ ਲਾਵੇ, ਪਰ ਇਹਨੂੰ ਬੇਅਦਬੀ ਕਰਨ ਦਾ ਹੱਕ ਨਹੀਂ ਦਿੱਤਾ। ਐਸੇ ਬੰਦੇ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਜੇਕਰ ਨਹੀਂ ਮੰਨਣਗੇ ਤੇ ਰਹੀ ਗੱਲ ਛਤਰੌਲ ਦੀ, ਫਿਰ ਮੈਂ ਕਹਿੰਦਾ ਟਕਾ ਕੇ ਵੀ ਫੇਰਾਂਗੇ ਆਪਾਂ। ਤੁਸੀਂ ਆਪੇ ਹਿਸਾਬ ਲਾ ਲਓ ਕਿ ਜਿਹੜੇ ਬੰਦੇ ਨੂੰ ਸਾਂਭਣ ਦਾ ਪਤਾ ਨਹੀਂ ਆ, ਉਹ ਬੰਦਾ ਤੁਹਾਨੂੰ ਕੀ ਸਾਂਭੂਗਾ? ਠੀਕ ਤੇ ਨਹੀਂ? ਸੋ ਇਹਨਾਂ ਦਾ ਇਨਕਮ ਸੋਰਸ ਆ, ਹੋਰ ਕੁਝ ਨਹੀਂ ਹੈ। ਇਹਨਾਂ ਨੂੰ ਸ਼ਰਧਾ ਨਾਲ ਕੀਤਾ ਕੁਝ ਨਹੀਂ। ਕਾਨੂੰਨ ਜਿਹੜਾ ਵਾ ਇਹਦਾ ਪੱਖ ਚੰਗੀ ਤਰ੍ਹਾਂ ਨਾ ਲਏਗਾ, ਇਹਨਾਂ ਤੇ ਬਣਦੀ ਕਾਰਵਾਈ ਦੋਵਾਂ ਪਿਓਾਂ ਪੁੱਤਾਂ ਤੇ ਨਾ ਕਰੇਗਾ, ਨਹੀਂ ਤੇ ਫਿਰ ਆਪਾਂ ਜਥੇਬੰਦੀਆਂ ਨੂੰ ਕੱਲ ਹੋਰ ਲੈ ਕੇ ਤੇ ਚੱਕਾ ਜਾਮ ਕਰਾਂਗੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਕਿ Ludhiana ਸ਼ਹਿਰ ਦੇ ਵਿੱਚ ਤਾਂਤਰਿਕ ਬਾਬਿਆਂ ਦਾ ਜਿਹੜਾ ਭੰਡਾਰ ਲੱਗਾ ਹੋਇਆ, ਲੇਕਿਨ ਉਸ ਤੋਂ ਬਾਅਦ ਜਿਹੜੇ ਨੇ ਸਿੱਖ ਜਥੇਬੰਦੀਆਂ ਤੇ ਪਹੁੰਚਦੀਆਂ ਹੈ, ਜਿਹਦੇ ਵਿੱਚ ਬੇਅਦਬੀ ਜਿਹੜੀ ਕੀਤੀ ਜਾਂਦੀ। ਬਾਬੇ ਨਾਨਕ ਜੀ ਦੀ ਫੋਟੋ ਜਿਹੜੀ ਹੈ, ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੀ ਫੋਟੋ ਜਿਹੜੀ ਹੈ ਕੂੜੇ ਢੇਰ ਸੱਟੀ ਹੋਈ ਸੀਗੀ ਤੇ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਬਾਕੀ ਤੁਸੀਂ ਦੇਖ ਸਕਦੇ ਹੋ ਹੋਰ ਤਸਵੀਰਾਂ ਵੀ ਜਿਹੜੀਆਂ ਨੇ ਇੱਥੋਂ ਦੀ ਲਿੱਤੀਆਂ ਗਈਆਂ ਨੇ। ਗੱਲਬਾਤ ਕਰਦੇ, ਦਵਿੰਦਰ ਜੀ ਸਾਡੇ ਨਾਲ ਮੌਜੂਦ ਹੈ ਸੰਤ ਸਿਪਾਹੀ ਮੋਰਚੇ ਤੋਂ। ਦਵਿੰਦਰ ਜੀ, ਕੀ ਪੂਰਾ ਮਾਮਲਾ ਹੈ, ਕੀ ਹੈ, ਕਿੱਥੇ ਮੌਕੇ ਤੇ ਖੜੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਤੁਹਾਡੇ ਸਾਹਮਣੇ ਹੀ ਆ। ਮੈਨੂੰ ਕਿਸੇ ਰਾਹਗੀਰ ਦਾ ਫੋਨ ਆਇਆ, ਕਿਸੇ ਵੀਰ ਦਾ, ਕਿ ਇੱਥੇ ਕੋਈ ਸਮਰਾਲਾ ਚੌਂਕ ਦੇ ਵਿੱਚ ਲੁਧਿਆਣੇ ਵਿਖੇ ਕੋਈ ਬੰਗਾਲੀ ਬਾਬਾ ਜੀ ਆ ਜਿਹੜੇ ਤੰਤਰ ਮੰਤਰ ਕਰਕੇ ਲੋਕਾਂ ਦੇ ਘਰਾਂ ਦੀਆਂ ਜ਼ਿੰਦਗੀਆਂ ਬਰਬਾਦ ਕਰਦੇ ਆ। ਇਹਨਾਂ ਵੱਲੋਂ ਕੀ ਕੀਤਾ ਗਿਆ ਕਿ ਫਲੈਕਸ ਬੋਰਡ ਆਪਣੇ ਲਾਏ ਹੋਏ ਸੀ ਚੈਂਬਰ ਦੇ ਵਿੱਚ, ਨਵੇਂ ਲਾ ਲਏ ਗਏ ਨੇ ਤੇ ਪੁਰਾਣੇ ਜਿਹੜੇ ਲਾਹ ਕੇ ਕੂੜੇ ਸੁੱਟ ਦਿੱਤੇ ਗਏ ਆ। ਇਸ ਗਲਤੀ ਨੂੰ ਮੰਨ ਵੀ ਗਏ ਆ। ਕਾਲ ਰਿਕਾਰਡਿੰਗ ਮੇਰੇ ਕੋਲ ਪਈ ਹੈ, ਜਿਹਦੇ 'ਚੋਂ ਕਹਿੰਦੇ ਸੀ ਕਿ ਅਸੀਂ 200 ਰੁਪਈਆ ਦੇ ਕੇ ਕਿਸੇ ਰਿਕਸ਼ਾ ਨੂੰ ਚੁਕਾਤਾ ਹੈ ਕਿ ਬਾਹਰ ਜਲ ਪ੍ਰਵਾਹ ਕਰਦੀ, ਲੇਕਿਨ ਜੋ 200 ਰੁਪਈਆ ਦੇ ਕੇ ਜਲ ਪ੍ਰਵਾਹ ਕਰਦੀ ਜ਼ਿੰਮੇਵਾਰੀ ਖਤਮ ਨਹੀਂ ਹੁੰਦੀ। ਇਹਨਾਂ ਨੂੰ ਇਹਨਾਂ ਨੇ ਪੂਜਿਆ ਪਹਿਲਾਂ। ਜੇ ਤੁਸੀਂ ਇਹਨਾਂ ਨੂੰ ਸਾਂਭਣ ਜੋਗੇ ਨਹੀਂ ਤਾਂ ਲਾਉਂਦੇ ਕਾਹਦੀ ਗੱਲੋਂ ਤੁਸੀਂ? ਇਹਨਾਂ ਤੋਂ ਤੁਸੀਂ ਲੋਕਾਂ ਦੀਆਂ ਰੋਜੀ ਰੋਟੀਆਂ ਆਪਣੀਆਂ ਚਲਾਉਂਦੇ ਹੋ, ਦੁਕਾਨਦਾਰੀਆਂ ਚਲਾਉਂਦੇ ਹੋ। ਇਹਦੇ ਵਿੱਚ ਸਾਨੂੰ ਸਮਝ ਲੈਣਾ ਚਾਹੀਦਾ ਕਿ 295 ਦੀ ਧਾਰਾ ਜਿਹੜੀ ਹੈ, ਇਹਦੇ ਵਿੱਚ ਵੀ ਸਾਨੂੰ ਕਿਤੇ ਨਾ ਕਿਤੇ ਸੋਧ ਕਰ ਲੈਣਾ ਚਾਹੀਦਾ ਹੈ ਵੀ ਇਹਦੇ ਲੱਗਣ ਦੇ ਬਾਵਜੂਦ ਵੀ ਇਹ ਘਟਨਾਵਾਂ ਰੁਕਦੀਆਂ ਨਹੀਂ ਪਈਆਂ। ਜਾਂ ਤੇ ਪੂਰਨ ਤੌਰ ਤੇ ਇਹਨਾਂ ਚੀਜ਼ਾਂ ਤੇ ਬੈਨ ਕਰ ਦਿੱਤੀ ਹੈ, ਪਾਬੰਦੀ ਲਾ ਦਿੱਤੀ ਜਾਵੇ, ਜਾਂ ਕਮ ਸੇ ਕਮ ਕੋਈ 295 ਤੋਂ ਸਖਤ ਧਾਰਾ ਬਣਦੀ ਹੈ ਕੋਈ ਉਹ ਲਾ ਦਿੱਤੀ ਜਾਵੇ, ਤਾਂ ਜੋ ਕਮ ਸੇ ਕਮ ਬੇਅਦਬੀ ਰੁਕਣ ਸਹੀ। ਅਖਬਾਰਾਂ ਦੇ ਵਿੱਚ ਫੋਟੋਆਂ ਲੱਗਦੀਆਂ, ਫਲੈਕਸ ਬੋਰਡਾਂ ਤੇ ਲੱਗਣ ਡੀਆਂ ਜਾਂ ਹੋਰ ਕਿਤੇ ਵੀ ਲੱਗਦੀਆਂ, ਸਾਡੀਆਂ ਭਾਵਨਾਵਾਂ ਨੂੰ ਆਹਤ ਹੋਈਆਂ ਨੇ, ਸਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਆ।
ਕਾਨੂੰਨ ਜਿਹੜਾ ਵਾ ਇਹਦਾ ਪੱਖ ਚੰਗੀ ਤਰ੍ਹਾਂ ਨਾ ਲਏਗਾ, ਇਹਨਾਂ ਤੇ ਬਣਦੀ ਕਾਰਵਾਈ ਦੋਵਾਂ ਪਿਓਾਂ ਪੁੱਤਾਂ ਤੇ ਨਾ ਕਰੇਗਾ, ਨਹੀਂ ਤੇ ਫਿਰ ਆਪਾਂ ਜਥੇਬੰਦੀਆਂ ਨੂੰ ਕੱਲ ਹੋਰ ਲੈ ਕੇ ਤੇ ਚੱਕਾ ਜਾਮ ਕਰਾਂਗੇ ਮੇਰੇ ਭਰਾ।
ਲੇਕਿਨ ਤੁਸੀਂ ਕਿੰਨੇ ਵਜੇ ਪਹੁੰਚੇ ਹੋ ਉੱਥੇ, ਕਿੰਨਾ ਸਮਾਂ ਹੋ ਗਿਆ, ਬਾਬਾ ਤੁਹਾਨੂੰ ਮਿਲਿਆ ਨਹੀਂਗਾ?
ਇਹ ਅੱਜ ਮੈਨੂੰ 1.5 ਘੰਟਾ ਹੋ ਗਿਆ ਇੱਥੇ ਬੈਠਿਆਂ ਨੂੰ। ਇਹ ਸਾਰੇ ਭੈਣ ਭਰਾ ਗਵਾਹ ਵਾ। ਉੱਤੇ ਇਹਨਾਂ ਦੀ ਕੋਈ ਬੀਬੀ ਬੈਠੀ ਆ, ਉਹਨੂੰ ਬਾਰ-ਬਾਰ ਫੋਨ ਦੇ ਕਰਨ ਦੇ ਬਾਵਜੂਦ ਵੀ ਉਹ ਬਾਬਾ ਆ ਨਹੀਂ ਰਿਹਾ। ਉਹਦੇ ਦਿਮਾਗ ਦੇ ਵਿੱਚ ਇਹ ਹੋਗਾ ਕਿ ਚਲੋ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਫੌਜਾਂ ਆਈਆਂ, ਕਿਤੇ ਮੇਰਾ ਕੁੱਟ ਕਟਾਪਾ ਨਾ ਹੋਵੇ। ਪਰ ਆਪਾਂ ਏਡੀ ਬੇਹੂਦਾ ਹਰਕਤ ਨਹੀਂ ਕਰਦੇ, ਕਿਉਂਕਿ ਉਹ ਬਜ਼ੁਰਗ ਲੈਵਲ ਦਾ ਬੰਦਾ ਦੱਸਿਆ ਜਾ ਰਿਹਾ ਵਾ। ਪਰ ਕਮ ਸੇ ਕਮ ਆਵੇ ਤੇ ਸਹੀ, ਲੋਕ ਇੱਥੇ ਖੜੇ ਨੇ। ਜੇ ਸੰਗਤੀ ਰੂਪ ਦੇ ਵਿੱਚ ਆਪਣੀ ਮਾਫੀ ਮੰਗਦਾ ਤਾਂ ਵੀ ਠੀਕ ਆ, ਨਹੀਂ ਤੇ ਮੇਰੇ ਵੀਰ ਜਿਹੜੀ ਕਾਨੂੰਨੀ ਕਾਰਵਾਈ ਉਹ ਠੋਕ ਕੇ ਕਰਾਵਾਂਗੇ ਆਪਾਂ।
ਲੇਕਿਨ ਇਹ ਕੀ ਰੱਖੀ ਕਿਉਂ ਗਈ ਹੈ ਫੋਟੋ, ਲਗਾਈ ਕਿਉਂ ਗਈ ਬਾਬੇ ਨਾਨਕ ਦੀ? ਲੇਕਿਨ ਇਹ ਤਾਂ ਝਾੜ ਫੂਸ ਕਰਦੇ ਹੋਣਗੇ ਜਾਂ ਵਸ਼ੀਕਰਨ ਕਰਦੇ ਹੋਣਗੇ, ਲੇਕਿਨ ਲਿਖਿਆ ਤਾਂ ਵਸ਼ੀਕਰਨ ਹੀ ਹੈ।
ਦੇਖੋ, ਇਹਨਾਂ ਨੇ ਲਿਖ ਕੇ ਲਾਇਆ ਸਭ ਕਾ ਮਾਲਿਕ ਏਕ ਹੈ। ਇਹ ਨਹੀਂ ਆ ਵੀ ਆਪਾਂ ਕਹਿ ਸਕਦੇ ਕਿ ਇਹ ਗੁਰੂ ਨਾਨਕ ਸੱਚੇ ਪਾਤਸ਼ਾਹ ਦੀ ਮੁਸਲਮਾਨ ਹੈ ਤੇ ਗੁਰੂ ਨਾਨਕ ਦੀ ਫੋਟੋ ਨਹੀਂ ਲਾ ਸਕਦਾ। ਲਾਵੇ, ਕੋਈ ਚੱਕਰ ਨਹੀਂ, ਮੈਂ ਕਹਿੰਦਾ ਚਾਰ ਹੋਰ ਲਾਵੇ, ਪਰ ਇਹਨੂੰ ਬੇਅਦਬੀ ਕਰਨ ਦਾ ਹੱਕ ਨਹੀਂ ਦਿੱਤਾ। ਠੀਕ ਤੇ ਨਹੀਂ? ਤੂੰ ਪੂਜਾ ਅਰਚਨਾ ਕਰਨਾ ਵਾ ਤੂੰ ਕਰ, ਕੋਈ ਗੱਲ ਨਹੀਂ, ਗੁਰੂ ਪੀਰ ਸਾਡੇ ਵਾਸਤੇ ਸਭ ਬਰਾਬਰ ਆ। ਦਵਿੰਦਰ ਸਿੰਘ ਤੁਹਾਨੂੰ ਪਤਾ ਹੱਕ ਸਾਹਿਬ ਤੇ ਖੜਾ ਕਰਦਾ, ਪਿੱਛੇ ਤੁਸੀਂ ਖਬਰ ਕੀਤੀ ਸੀ ਨਾ ਮੰਦਿਰ ਦਾ, ਆਪਾਂ ਦੋਵੇਂ ਭਰਾ ਗਏ ਨਾ। ਇੱਕ ਗੁਰਸਿੱਖ ਹੋਣ ਦੇ ਨਾਤੇ ਮੈਂ ਉਹਨਾਂ ਲੋਕਾਂ ਦਾ ਵਿਰੋਧ ਕੀਤਾ ਵਾ ਜਿਹੜੇ ਮੰਦਰਾਂ ਦੀ ਆਪ ਪੂਜਾ ਕਰਦੇ ਆ। ਠੀਕ ਤੇ ਨਹੀਂ? ਇਸ ਕਰਕੇ ਜਦੋਂ ਜਦੋਂ ਵੀ ਕਿਤੇ ਬੇਅਦਬੀ ਦੀ ਕਾਢ ਹੁੰਦੀ ਆ, ਗੁਰੂ ਸਾਹਿਬ ਇਹ ਮੇਰੀ ਝੋਲੀ ਸੇਵਾ ਪਾਉਂਦੇ ਆ। ਮੈਂ ਰਾਤੀ ਦਿੱਲੀ ਤੋਂ ਆਇਆ 3 ਵਜੇ ਰਾਤ ਦਾ, ਬੰਦਾ ਮੈਨੂੰ ਫੋਨ ਕਰ, ਸਵੇਰੇ ਮੇਰੇ ਘਰ ਇਹ ਬੰਦਾ ਕੋਈ ਲੈ ਕੇ ਪਹੁੰਚਿਆ ਹੋਇਆ ਵਾ। ਮੈਂ ਉਹਨੂੰ ਨਸ਼ਰ ਨਹੀਂ ਕਰ ਸਕਦਾ ਉਹ ਵੀਰ ਨੂੰ, ਕਿਉਂਕਿ ਉਹਦੀ ਵੀ ਬੜੀ ਵੱਡੀ ਸੇਵਾ ਵਾ। ਤੇ ਮੈਂ ਚਾਹੁੰਦਾ ਨਹੀਂ ਵੀ ਉਹ ਬੱਚਾ ਆਪਣੀ ਨਿੱਕੀ ਜਿਹੀ ਬੱਚੀ ਲੈ ਕੇ ਮੇਰੇ ਘਰ ਪਹੁੰਚਿਆ ਸੀ ਕਿ ਬਾਬਾ ਜੀ ਮੈਨੂੰ ਤੁਹਾਡੇ ਤੇ ਯਕੀਨ ਆ, ਤੁਸੀਂ ਇਹਨੂੰ ਜਿਹੜਾ ਮੈਨੂੰ ਆਪਣੀ ਠੇਸ ਪਹੁੰਚੀ ਆ, ਇਹ ਬੰਦੇ ਤੇ ਕਾਰਵਾਈ ਹੋਣੀ ਚਾਹੀਦੀ ਆ। ਮੈਂ ਤੁਹਾਨੂੰ ਵੀਡੀਓ ਵਿਖਾਵਾਂਗਾ, ਤੁਹਾਨੂੰ ਉਹ ਬੰਦੇ ਦਾ ਫੇਸ ਨਾ ਲਾਇਓ ਵਿੱਚ, ਵਿਖਾਇਓ ਕਿੱਦਾਂ ਕੂੜੇ ਦੇ ਢੇਰ ਦੇ ਉੱਤੇ ਵਾਲੀ ਜਗ੍ਹਾ ਦੇ ਉੱਤੇ ਫੋਟੋਆਂ ਪਈਆਂ ਵਾ। ਠੀਕ ਹੈ, ਇਸ ਕਰਕੇ ਨਾ ਐਸੇ ਬੰਦੇ ਦੇ ਉੱਪਰ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਜੇਕਰ ਨਹੀਂ ਮੰਨਣਗੇ ਤੇ ਰਹੀ ਗੱਲ ਛਤਰੌਲ ਦੀ, ਫਿਰ ਮੈਂ ਕਹਿੰਦਾ ਟਕਾ ਕੇ ਵੀ ਫੇਰਾਂਗੇ ਆਪਾਂ।
ਲੇਕਿਨ ਪ੍ਰਭੂ ਦੇ ਨਾਮ ਦਾ ਹੀ ਇਹ ਮਾਲ ਕਮਾਉਂਦੇ ਨੇ, ਪ੍ਰਭੂ ਦੇ ਨਾਮ ਦਾ ਹੀ ਫੋਟੋਆਂ ਦਿਖਾ ਕੇ ਪੈਸਾ ਕਮਾ ਲੈਂਦੇ ਨੇ, ਉਸ ਤੋਂ ਬਾਅਦ ਬੇਅਦਬੀਆਂ ਕਰ ਦਿੰਦੇ ਨੇ, ਉਸ ਤੋਂ ਬਾਅਦ ਕੂੜੇ ਵਾਲਿਆਂ ਨੂੰ ਚੁਕਾ ਦਿੰਦੇ ਨੇ। ਲੇਕਿਨ ਜਦੋਂ ਪੂਜਾ ਹੀ ਕਰਨੀ ਸੀਗੀ, ਪ੍ਰਭੂ ਦੀ ਪੂਜਾ ਹੀ ਕਰਨੀ, ਤੇ ਪ੍ਰਭੂ ਦੀ ਵਿਧੀ ਵਿਧਾਨ ਦੇ ਨਾਲ ਉਹ ਕਿਤੇ ਜਾ ਕੇ ਜਲ ਪ੍ਰਵਾਹ ਵੀ ਕਰ ਸਕਦੇ ਨੇ, ਲੇਕਿਨ ਇੱਕ ਰਕਸ਼ੇ ਵਾਲੇ ਨੂੰ ਚੁਕਾ ਦੇਣਾ ਕੀ ਆਸਥਾ ਨਹੀਂ ਸੀਗੀ?
ਗੁਰੂ ਸਾਹਿਬ ਕਹਿੰਦੇ ਜੈਸੀ ਮਤ ਦੇ ਤੈਸਾ ਪ੍ਰਕਾਸ਼। ਇਹ ਨਾ ਮਾਇਆ, ਮਾਇਆ ਇਹਨਾਂ ਦਾ ਕੰਮ ਸਿਰਫ ਮਾਇਆ ਇਕੱਠੀ ਕਰਨੀ, ਲੋਕਾਂ ਨੂੰ ਗੁੰਮਰਾਹ ਕਰਨਾ। ਤੁਸੀਂ ਆਪੇ ਹਿਸਾਬ ਲਾ ਲਓ ਕਿ ਜਿਹੜੇ ਬੰਦੇ ਨੂੰ ਸਾਂਭਣ ਦਾ ਪਤਾ ਨਹੀਂ ਆ, ਉਹ ਬੰਦਾ ਤੁਹਾਨੂੰ ਕੀ ਸਾਂਭੂਗਾ? ਠੀਕ ਤੇ ਨਹੀਂ? ਸੋ ਇਹਨਾਂ ਦਾ ਇਨਕਮ ਸੋਰਸ ਆ, ਹੋਰ ਕੁਝ ਨਹੀਂ ਹੈ। ਇਹਨਾਂ ਨੂੰ ਸ਼ਰਧਾ ਨਾਲ ਕਿਤਾ ਕੁਝ ਨਹੀਂ, ਲੇਕਿਨ ਸਾਡੇ ਗੁਰੂ ਨਾਨਕ ਸੱਚੇ ਪਾਤਸ਼ਾਹ ਏ, ਤੁਸੀਂ ਮੈਂ ਕਹਿੰਦਾ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਇਹਨਾਂ ਦੀ ਪੂਜਾ ਕਰਦੇ ਹੋ, ਪਰ ਤੁਸੀਂ ਇਹਨਾਂ ਦੀ ਬੇਅਦਬੀ ਕਰੋਗੇ, ਇਹ ਛਿੱਤਰ ਖਾਣ ਵਾਲੇ ਕੰਮ ਕਰਦੇ ਹੋ। ਨਾ ਆਪਾਂ ਇਹ ਬਰਦਾਸ਼ਤ ਕਰਨੀਆਂ, ਨਾ ਹੋਣ ਦੇਣੀਆਂ। ਜੇਕਰ ਇਸ ਬੰਦੇ ਤੇ ਮੈਂ ਬਾਰ-ਬਾਰ ਕਹਿ ਰਿਹਾ ਵਾਂ ਕਿ ਇੱਥੇ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਵੀ ਠੀਕ ਆ, ਨਹੀਂ ਤੇ ਤਾਲਾ ਮੈਂ ਨਾਲ ਲੈ ਕੇ ਆਇਆ, ਮੈਂ ਸ਼ਟਰ ਤੇ ਹੁਣ ਲਾ ਕੇ ਜਾਊਂਗਾ। ਜਿਹਨੇ ਜਿਹੜੀ ਕਾਰਵਾਈ ਕਰਨੀ ਮੈਂ ਕਿਹਾ ਮੇਰੇ ਤੇ ਕਰ ਲੈ ਜਿਹਨੇ ਕਰਨੀ ਹੈ।
ਬਾਬੇ ਨਾਨਕ ਨੇ ਇਹ ਧਰਮਾਂ ਦੇ ਵਿੱਚੋਂ ਕੱਢਿਆ, ਪਾਇਆ ਨਹੀਂ ਹੈਗਾ ਗਾ। ਇਹ ਜਿਹੜੇ ਪਖੰਡਬਾਜ਼ੀ ਕਰਦੇ ਆ, ਪਖੰਡ ਪੁੱਛਣ ਵਾਲਾ ਹੋਵੇ ਵੀ ਤੂੰ ਪੈਸਿਆਂ ਖਾਤਰ ਕਹਿੰਦਾ 200 ਰੁਪਏ ਪਿੱਛੇ ਮੈਂ ਸਿੱਟੀਆਂ ਨੇ, 200 ਰੁਪਏ ਦਿੱਤਾ ਰੋੜੀ ਤੇ, ਰੂੜੀ ਤੇ ਸਿੱਟਣ ਵਾਲੀਆਂ ਚੀਜ਼ਾਂ ਨੇ।
ਪਾਣੀ ਦੇ ਵਿੱਚ ਵੀ ਪ੍ਰਵਾਹ ਨਹੀਂ ਕਰਨੀਆਂ ਚਾਹੀਦੀਆਂ। ਪਾਣੀ 'ਚ ਸਿੱਟਾਂਗੇ, ਦਰਿਆ ਤੇ ਜਾ ਕੇ ਉਹ ਰੁੜ ਕੇ ਕਿਤੇ ਗੰਦਗੀ ਜਗ੍ਹਾ 'ਚ ਲੱਗ ਜਾਣ। ਇਹਨਾਂ ਨੂੰ ਅਗਨ ਭੇਟ ਕਰਕੇ ਜਿਵੇਂ ਕੋਈ ਦਰਖਤ ਹੋਇਆ, ਉਹਦੇ ਥੱਲੇ ਟੋਆ ਪੱਟ ਕੇ ਉਹਦੇ ਵਿੱਚ ਦੱਬਣੀਆਂ ਚਾਹੀਦੀਆਂ ਨੇ ਵੀ ਗਾਂਹ ਉਹਦੀ ਰਾਖ ਜਿਹੜੀ ਕਿਤੇ ਪੈਰਾਂ 'ਚ ਨਾ ਜਾਵੇ। ਸੁੱਚਮ ਇਹ ਹੁੰਦੀ ਹੈਗੀ ਆ। ਇਹਨਾਂ ਨੂੰ ਕੀ ਪਤਾ ਪਾਗਲਾਂ ਨੂੰ, ਇਹਨਾਂ ਪੈਸੇ ਬਣਾਉਣ ਦਾ ਢੰਗ ਬਣਾਇਆ ਹੋਇਆ ਇਹਨਾਂ ਲੋਕਾਂ ਨੇ। ਇਹਨਾਂ ਨੂੰ ਵਾਰਨਿੰਗ ਦੇਣਾ ਚਾਹੁੰਦੇ ਆ ਵੀ ਬੰਦ ਕਰ ਦਿਓ ਇਹ ਧੰਦਾ ਕਰਨਾ ਜਿਹੜਾ ਹੈਗਾ। ਤੇ ਦੂਜੀ ਗੱਲ ਇਹ, ਜਿਹੜੇ ਲੋਕ ਆਉਂਦੇ ਹੈਗੇ, ਜਿਹੜਾ ਆਪਣਾ ਨਹੀਂ ਸਵਾਰ ਸਕਦੇ ਹੈਗੇ ਤੇ ਦੂਜੇ ਦਾ ਕੀ ਸਵਾਰਨਗੇ ਯਾਰ? ਐਵੇਂ ਮੂੰਹ ਚੁੱਕ ਕੇ ਆ ਜਾਂਦੇ ਆ ਵੀ ਬਾਬਾ ਜੀ ਸਾਡਾ ਆਹ ਕਰੋ, ਉਹ ਕਰੋ। ਉਹ ਯਾਰ, ਜਿਹੜਾ ਤੁਸੀਂ ਉਹ ਕਰਦੇ ਆ, ਗੁਰੂ ਮਹਾਰਾਜ ਦੇ ਸਿੱਖ ਸ਼ਹੀਦਾਂ ਦੇ ਮੱਥਾ ਟੇਕੋ, ਗੁਰਦੁਆਰੇ ਜਾਓ, ਗੁਰੂ ਘਰ ਅਰਦਾਸ ਬੇਨਤੀ ਕਰੋ, ਪਾਠ ਕਰੋ, ਸੁਖਮਨੀ ਸਾਹਿਬ ਦੇ ਸਾਰੇ ਕੰਮ ਹੁੰਦੇ ਆ, ਕਿਉਂ ਨਹੀਂ ਹੁੰਦੇਗੇ?
ਲੇਕਿਨ ਬੰਦ ਕਰਤਾ ਮੇਰੇ ਖਿਆਲ ਨਾਲ ਦਫ਼ਤਰ।
ਕੋਈ ਗੱਲ ਨਹੀਂ, ਬੰਦ ਕਰਤਾ ਤੇ ਫਿਰ ਆਪਾਂ ਤੇ ਬੈਠੇ ਹੀ ਆ, ਤਾਲਾ ਬਾਹਰ ਲਾਵਾਂਗੇ ਆਪਾਂ। ਇਹ ਨਹੀਂ ਪਤਾ ਬਿਲਡਿੰਗ ਕਿਹਦੀ ਆ, ਇਹਨਾਂ ਵਿੱਚ ਬਾਅਦ ਚ ਪੇਚਾ ਸਾਡਾ ਮਾਲਕ ਨਾ ਪੈਂਦਾ ਹੋਵੇ। ਇਹ ਤੇ ਉਹ ਵੇਖੇਗਾ ਜਿਹਨੇ ਕਿਰਾਇਆ ਦਿੱਤਾ, ਇਹ ਤੇ ਕਾਰਵਾਈ ਕਰਾਉਣਾ ਚਾਹੀਦੀ ਆ।
ਲੇਕਿਨ ਜਦੋਂ ਪੁਲਿਸ ਆਉਂਦੀ ਹੈ, ਕੀ ਕਾਰਵਾਈ ਦੀ ਮੰਗ ਕਰਦੇ ਹੋ?
ਵੇਖੋ ਭਾਜੀ, ਜਿਹੜੀ ਧਾਰਾ ਬਣਦੀ ਆ ਉੱਤੇ ਲਾਉਣ। ਬੇਅਦਬੀ ਕੀਤੀ ਆ, ਇਹ ਕੋਈ ਮਾੜਾ ਮੋਟਾ ਕੰਮ ਨਹੀਂ, ਨਾ ਬਖਸ਼ਣਯੋਗ ਗੁਨਾਹ ਵਾ ਕੀਤਾ ਇਹਨੇ, ਠੀਕ ਤੇ ਨਹੀਂ? ਤੇ ਇਹਦਾ ਮਤਲਬ ਇਹ ਨਹੀਂ ਆ ਕਿ ਚਾਰ ਬੰਦਿਆਂ ਦੇ ਵਿੱਚ ਨਿਬੜ ਜਾਏਗਾ ਬਹਿ ਕੇ, ਇਹ ਕੰਮ ਨਹੀਂ ਆਪਾਂ ਹੋਣ ਦੇਣਾ। ਇਹ ਗੱਲ ਮੇਰੀ ਯਾਦ ਰੱਖ।
ਲੇਕਿਨ ਕਿਸ ਤਰ੍ਹਾਂ ਦੇ ਸਮਾਜ ਹੀ ਲਗਾਤਾਰ ਬੇਅਦਬੀਆਂ ਹੁੰਦੀਆਂ ਰਹਿੰਦੀਆਂ, ਲੇਕਿਨ ਇਹ ਚੰਦ ਲੋਕ ਜਿਹੜੇ ਹੈਗੇ ਨੇ ਇਸ ਤਰ੍ਹਾਂ ਦੇ ਘਿਨੌਨੇ ਕੰਮ ਕਰ ਦਿੰਦੇ ਨੇ।
ਸਰ, ਪਤਾ ਕੀ ਗੱਲ ਹੈ, ਇਹਨਾਂ ਨੂੰ ਚੰਗੀ ਤਰ੍ਹਾਂ ਨੱਥ ਨਹੀਂ ਪੈਂਦੀ। ਜਦ ਤੱਕ ਇਹਨਾਂ ਦੇ ਨੱਥ ਨਹੀਂ ਪੈਂਦੀ, ਫਿਰ ਬਾਅਦ ਚੋਂ ਕਹਿੰਦੇ ਵੀ ਸਿੰਘ ਕ੍ਰੋਧ 'ਚ ਆਉਂਦੇ ਨੇ। ਜਦੋਂ ਤੁਸੀਂ ਆਪ ਧੱਕਾ ਕਰਦੇ ਹੋ, ਸਰਕਾਰਾਂ ਨਾਲ ਰਲਦੀਆਂ ਨੇ, ਇਹ ਕੰਮ ਕਰਾਉਂਦੀਆਂ ਨੇ, ਤੇ ਇਸ ਕਰਕੇ ਸਾਰੇ ਕੰਮ ਹੁੰਦੇ ਨੇ। ਜੇਕਰ ਇਹ ਪਿੱਛੇ ਹਟਣ, ਇਹਨਾਂ ਦੇ ਬਣਦੀ ਕਾਰਵਾਈ ਹੁੰਦੀ ਹੋਵੇ ਮੌਕੇ ਦੇ ਵਿੱਚ, ਇਹ ਕਿਉਂ ਕਰਨ? ਕਿਹੜੀ ਗੱਲੋਂ ਕਰਨਾ? ਨੂੰ ਡਰ ਪਏ, ਇਹਨਾਂ ਨੂੰ ਡਰ ਹੈ ਨਹੀਂ, ਖੌਫ ਮੁੱਕਿਆ ਹੋਇਆ, ਇਸ ਕਰਕੇ ਕੰਮ ਵੱਧਦੇ ਨੇ।
ਫੋਨ ਮਿਲਾਓ,
ਭਾਜੀ, ਉਹਨਾਂ ਦਾ ਫੋਨ, ਇਹਨਾਂ ਦਾ ਬੇਟਾ ਫੋਨ ਚੱਕਦਾ ਵਾ, ਠੀਕ ਆ ਕਿ ਨਹੀਂ ਯਾਰ?
ਉਹਨਾਂ ਦੀ ਗੱਲ ਕਰੋ, ਕੀ ਕਹਿੰਦਾ ਉਹ ਫਿਰ?
ਉਹ ਕਹਿੰਦਾ ਬਸ ਆ ਰਹੇ ਨੇ, ਸਮਰਾਲਾ ਚੌਂਕ ਪਹੁੰਚ ਗਏ, ਆ ਗਏ, ਆ ਗਏ, ਕੋਈ ਆ ਤੇ ਰਿਹਾ ਨਹੀਂ।
ਨਹੀਂ, ਉਹਨੂੰ ਪੁੱਛੋ ਨਾ ਬੇਅਦਬੀ ਕਰਨ ਦਾ ਹੱਕ ਕਿਹਨੇ ਦਿੱਤਾ ਸੀਗਾ। ਲੇਕਿਨ ਦਵਿੰਦਰ ਜੀ ਸੰਤ ਸਿਪਾਹੀ ਤੋਂ ਨੇ, ਲੇਕਿਨ ਫੋਨ ਮਿਲਾ ਰਹੇ ਨੇ, ਦੇਖਦੇ ਹਾਂ ਕੀ ਗੱਲਬਾਤ ਹੁੰਦੀ ਹੈ। ਲੇਕਿਨ ਗੱਲਬਾਤ ਦੇ ਵਿੱਚ ਕੀ ਸਾਹਮਣੇ ਤੱਥ ਆਉਂਦੇ ਨੇ। ਲੇਕਿਨ ਬਹੁਤ ਵੱਡੀ ਗੱਲ ਜਿਹੜੀ ਸਾਹਮਣੇ ਆਈ ਹੈ, ਗੁਰੂ ਨਾਨਕ ਸਾਹਿਬ ਦੀ ਜਿਹੜੀ ਫੋਟੋ ਜਿਹੜੀ ਹੈ,
ਵੇਟਿੰਗ ਚ ਆ ਰਿਹਾ ਦਾ।
ਸਿਫਾਰਸ਼ਾਂ ਲੜਾ ਰਹੇ ਹੋਣਗੇ।
ਕੋਈ ਗੱਲ ਨਹੀਂ, ਲੜਾ ਲਓ ਜਿੱਥੇ ਮਰਜ਼ੀ ਲੜਾਉਣਾ।
ਜਤਿੰਦਰ ਜੀ, ਤੁਸੀਂ ਇੱਥੇ ਮੌਕੇ ਤੇ ਪਹੁੰਚੇ ਹੋ, ਕੀ ਸੂਚਨਾ ਕੀ ਮਿਲਦੀ ਹੈ, ਕੀ ਵੈਰੀਫਾਈ ਕੀਤਾ ਜਾਏਗਾ ਇੱਥੇ?
ਸਾਨੂੰ ਤਾਂ ਇਹ ਕਹਿੰਦੇ ਵੀ ਇੱਥੇ ਸਾਡੀ ਬੇਅਦਬੀ ਹੋਈ ਆ, ਉਹ ਦੇਖਦੇ ਹਾਂ ਹੁਣ ਕੀ ਬੈਠੇ ਐਸਐਚਓ ਸਾਹਿਬ ਆਉਂਦੇ ਮੌਕੇ ਤੇ, ਉਹ ਦੇਖ ਲੈਂਦੇ ਉਸ ਹਿਸਾਬ ਨਾਲ।
ਲੇਕਿਨ ਪਤਾ ਲੱਗ ਪਾਇਆ ਕੌਣ ਹੈ ਬੰਦਾ, ਕੀ ਕੋਈ ਨੰਬਰ ਉਹਦਾ ਪਤਾ ਲੱਗ ਪਾਇਆ?
ਨਹੀਂ, ਹਜੇ ਕੋਈ ਪਤਾ ਨਹੀਂ ਲੱਗਿਆ, ਦੇਖਦੇ ਵੈਰੀਫਾਈ ਕਰਦੇ, ਇਹਨਾਂ ਦੇ ਕਹਿਣ ਮੁਤਾਬਕ ਹੈ, ਜਿੱਦਾਂ ਇਹ ਕਹਿਣਗੇ ਆਪਾਂ ਉੱਦਾਂ ਕਾਰਵਾਈ ਕਰ ਦਾਂਗੇ।
ਲੇਕਿਨ ਜੋ ਲਾਅ ਐਂਡ ਆਰਡਰ ਨੂੰ ਹੱਥ 'ਚ ਲੈਂਦੇ ਆ, ਕਿਸੇ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਨੇ, ਉਹ ਲੋਕ ਜਿਹੜੇ ਨੇ ਮਾਨਸਿਕਤਾ ਉਹਨਾਂ ਦੀ ਖਰਾਬ ਹੁੰਦੀ, ਉਹਨਾਂ ਦੀ ਕੀ ਕਾਰਵਾਈ ਕੀਤੀ ਜਾ ਸਕਦੀ ਹੈ?
295 ਜੇ ਧਾਰਮਿਕ ਭਾਵਨਾ ਦੀ ਠੇਸ ਪਹੁੰਚਾਉਂਦੇ ਆ, ਆਪਾਂ 295 ਦੀ ਕਾਰਵਾਈ ਕਰਾਂਗੇ।
ਇਹ ਮੌਕੇ ਤੇ ਕਿੱਥੇ ਤੁਸੀਂ ਮੌਜੂਦ ਹੈਗੇ ਹੋ ਸਰ?
ਸਮਰਾਲਾ ਚੌਂਕ 'ਚ।
ਸਮਰਾਲਾ ਚੌਂਕ 'ਚ ਹੀ ਹੈਗੀ ਬਾਬੇ ਦੀ ਦੁਕਾਨ?
ਬਿਲਕੁਲ ਬਿਲਕੁਲ ਬਿਲਕੁਲ, ਸਮਰਾਲਾ ਚੌਂਕ 'ਚ ਬੈਠੇ।
ਜੋ ਵੀ ਕਾਰਵਾਈ ਤਾਂ ਸਾਹਮਣੇ ਆਣਗੇ ਤਾਂ ਕਾਰਵਾਈ।
ਉਹ ਕਰਾਂਗੇ, ਉਹ ਕਰਾਂਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਜਤਿੰਦਰ ਜੀ ਸਾਡੇ ਨਾਲ ਮੌਜੂਦ ਸੀਗੇ, ਜਿਨ੍ਹਾਂ ਨੇ ਕਿਹਾ ਕਿ ਜੋ ਵੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਜੋ ਬਿਆਨ ਦਿੱਤੇ ਜਾਣਗੇ ਉਸੇ ਤਹਿਤ ਤੇ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਲੇਕਿਨ ਉਹਨਾਂ ਨੇ ਸਾਫ਼ ਗੱਲ ਕਹਿਤੀ ਕਿ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ, ਕਿ ਕਿਸੇ ਨੂੰ ਵੀ ਭਾਰੀ ਢਾਵਾਂ ਠੇਸ ਪਹੁੰਚਾਉਣ ਦੇ ਨਹੀਂ ਕੇ ਦਿੱਤੇ ਜਾਊਗੀ ਹੁਕਮ।
ਵੀਰ ਜੀ ਦੇਖੋ ਜੀ, ਕਾਨੂੰਨ ਆਪਣਾ ਪੱਖ ਦੇਖਣਾ, ਕਾਨੂੰਨ ਚੰਗੀ ਤਰ੍ਹਾਂ ਆਪਣਾ ਰੋਲ ਅਦਾ ਕਰੇ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ, ਹੁਣ ਵੀ ਕਰਦਾ ਕਿ ਇਹ ਜਿਹੜਾ ਕਾਨੂੰਨ ਸਖਤ ਹੋਣਾ ਚਾਹੀਦਾ। ਕਿਸੇ ਨੂੰ ਵੀ ਇਦਾਂ ਦੀਆਂ ਭਾਵਨਾਵਾਂ ਕਿਸੇ ਦੀਆਂ ਭੜਕਾ ਕੇ ਮਿਲਦਾ ਕੁਝ ਨਹੀਂ, ਠੀਕ ਹੈ, ਪਰ ਇਹਨਾਂ ਨੂੰ ਜਿਹੜਾ ਇੱਕ ਬੰਦਾ ਕਰਦਾ ਉਹਨੂੰ ਵੇਖ ਕੇ ਚਾਰ ਨੂੰ ਅਕਲ ਆ ਜੇ ਵੀ ਦੁਬਾਰਾ ਕੋਈ ਇਦਾਂ ਦਾ ਕੰਮ ਨਾ ਕਰੇ ਧੀਆਂ ਭੈਣਾਂ ਦੇ ਮਾਮਲੇ ਦੇ ਵਿੱਚ। ਤੇ ਇਹ ਜਿਹੜਾ ਸਾਡੇ ਆਗੂ ਸਹਿਬਾਨ ਸਾਡੇ ਜਿਹੜੇ ਹੈਗੇ ਨੇ ਸਾਡੇ ਸਮਾਜ ਦੇ ਜਾਂ ਸਾਡੇ ਧਰਮ ਦੇ ਰਹਿਬਰ ਨੇ, ਕੋਈ ਚਾਹੇ ਕਿਸੇ ਵੀ ਆ, ਹਿੰਦੂ, ਮੁਸਲਮ, ਸਿੱਖ, ਈਸਾਈ ਸਭ ਬਰਾਬਰ ਨੇ। ਭਾਈਚਾਰਕ ਸਾਂਝ ਵੀ ਬਣਾ ਕੇ ਆਪਾਂ ਦਿੰਨੇ ਆ, ਪਰ ਜਿਹੜੇ ਬੰਦੇ ਭਾਈਚਾਰਕ ਸਾਂਝ ਨੂੰ ਖਰਾਬ ਕਰਦੇ ਨੇ ਜਾਂ ਗੁਰੂਆਂ ਪੀਰਾਂ ਦੇ ਨਾਂ ਦੇ ਉੱਪਰ ਆਪਣੀਆਂ ਰੋਜੀਆਂ ਰੋਟੀਆਂ ਚਲਾਉਂਦੇ ਨੇ, ਇਹਨਾਂ ਨੂੰ ਨੱਥ ਪਾਉਣ ਦੀ ਬਹੁਤ ਵੱਡੀ ਲੋੜ ਆ, ਕਿਉਂਕਿ ਇਹੀ ਸਾਡੇ ਸਮਾਜ ਨੂੰ ਗੰਦਲਾ ਕਰ ਰਹੇ ਆ ਤੇ ਕਿਤੇ ਨਾ ਕਿਤੇ ਭਰਾ ਨੂੰ ਭਰਾ ਦੇ ਨਾਲ ਲੜਾ ਰਹੇ ਨੇ। ਸੋ ਇਹਨਾਂ ਨੂੰ ਨੱਥ ਪਾਉਣ, ਕਿਰਪਾ ਕਰਕੇ ਸਾਡਾ ਸਾਥ ਦਿਓ ਤੇ ਜਿੱਥੇ ਤੁਹਾਨੂੰ ਇਹੋ ਜਿਹਾ ਕਦੇ ਬੰਦਾ ਲੱਭਦਾ ਵਾ, ਸਾਹਮਣੇ ਲੈ ਕੇ ਉਹ ਤੁਹਾਡੇ ਨਾਲ ਖੜੇ ਆ।
ਬਿਲਕੁਲ, ਇਹ ਦਵਿੰਦਰ ਜੀ ਸੀਗੇ ਸੰਤ ਸਿਪਾਹੀ ਮੋਰਚੇ ਤੋਂ ਸੀਗੇ ਸਾਡੇ ਨਾਲ, ਲੇਕਿਨ ਸਮਰਾਲਾ ਚੌਂਕ ਦੇ ਉੱਤੇ ਜੋ ਮਾਮਲਾ ਹੋਇਆ ਸੀਗਾ, ਲੇਕਿਨ ਜਤਿੰਦਰ ਜੀ ਆਈਓ ਜਦੋਂ ਉੱਤੇ ਪਹੁੰਚੇ ਨੇ ਥਾਣਾ ਮੋਤੀ ਨਗਰ ਤੋਂ, ਉਹਨਾਂ ਨੇ ਸਾਫ਼ ਕਹਿ ਦਿੱਤਾ ਕਿ ਕਾਰਵਾਈ ਜਿਹੜੀ ਹੈ ਅਮਲ 'ਚ ਲਿਆਂਦੀ ਜਾਊਗੀ। ਅਗਰ ਸਾਨੂੰ ਕੋਈ ਵੀ ਸੂਚਨਾ ਮਿਲਦੀ ਹੈ ਜੋ ਧਾਰਮਿਕ ਭਾਵਨਾ ਠੇਸ ਪਹੁੰਚਾਈ ਜਾਂਦੀ ਹੈ, 295 ਤਹਿਤ ਤੇ ਕਾਰਵਾਈ ਕੀਤੀ ਜਾਊਗੀ।